ਲਓ ਜੀ, ਆਪਾਂ ਇੱਥੇ ਚੱਲਣ ਲੱਗੇ ਹਾਂ ਤੇ ਮੀਂਹ ਆ ਗਿਆ। ਤਿਆਰੀ ਹੈ।
ਦੂਜੇ ਲੋਡ, ਦੂਜੇ ਲੋਡ ਥੋੜਾ ਕਰਕੇ ਖੜਾ ਕਰ।
ਲਓ ਜੀ, ਅੱਜ ਆਪਾਂ ਮਲੇਸ਼ੀਆ ਨੂੰ ਬਾਏ ਬਾਏ ਕਹਿ ਦੇਣਾ ਤੇ ਆਪਾਂ ਏਅਰਪੋਰਟ ਤੇ ਪਹੁੰਚਣ ਵਾਲੇ ਹਾਂ। ਸਾਰਾ ਸਮਾਨ ਪੈਕ ਕਰਕੇ ਲਿਆਂਦਾ ਤੇ ਉੱਥੇ ਬਲੌਗ ਸ਼ੁਰੂ ਨਹੀਂ ਕਰ ਸਕਿਆ, ਸੋ ਮਿਲਦੇ ਆ ਏਅਰਪੋਰਟ ਤੇ ਜੀ।
ਆਪੇ ਬਸ ਹਾਂਜੀ, ਉਹ ਬਾਈ ਕੱਟ ਰਹੀ ਸੀ ਨਾ।
ਏਅਰਪੋਰਟ ਤੇ ਪਹੁੰਚ ਗਿਆ ਤੇ ਸਮਾਨ ਕੱਢਦੇ ਆ। ਆ ਸਾਰਾ ਏਅਰਪੋਰਟ ਦਾ ਏਰੀਆ ਹੀ ਆ ਇਹ। ਜਿਹੜਾ ਲਗੇਜ ਹੈ, ਬੈਗ ਬੂਗ ਜਿਹੜੇ ਆਪਾਂ ਉੱਥੇ ਰੱਖਾਂਗੇ। ਥੱਲੇ ਨੱਪ ਕੇ ਤੁਰਦੀ ਹੈ ਇਹ। ਤੇ ਬਾਕੀ ਜਿਹੜੇ ਆਪਾਂ ਹੈਂਡ ਕੈਰੀ ਰੱਖਣੇ ਆ, ਉਹ ਨਾਲ ਹੀ ਰੱਖਣੇ ਉਹਦਾ। ਇਹ ਅੰਦਰਲਾ ਵਿਊ ਹੈ ਤੇ ਇਹ ਇੱਥੇ ਦੀ ਪੁਲਿਸ ਹੈ, ਦੇਖੋ ਵਰਦੀ ਹੈ। ਬੋਰਡਿੰਗ ਪਾਸ ਲੈ ਲਏ, ਇੱਧਰ ਵੀ ਲੈ ਲਏ। ਹੁਣ ਆਪਾਂ ਸਟਿੱਕਰ ਜਿਹਾ ਲਾਉਣ ਲੱਗੇ ਹਾਂ ਬੈਗ ਤੇ। ਇੱਥੇ ਬਾਹਰ ਹੀ ਮਸ਼ੀਨਾਂ ਲੱਗੀਆਂ, ਕਮਾਲ ਵਾਲੀ ਗੱਲ ਹੈ।
ਬਸ ਠੀਕ ਹੈ, ਬੜਾ ਸਜਾ ਸਜਾ ਕੇ ਲਾਈ ਜਾਂਦਾ।
ਲਓ ਜੀ, ਆਪਣੇ ਬੈਗ ਹੋਣ ਲੱਗੇ ਜਮ੍ਹਾਂ ਤੇ ਆਪਾਂ ਨੂੰ ਅੰਮ੍ਰਿਤਸਰ ਏਅਰਪੋਰਟ ਤੇ ਮਿਲਣਗੇ ਇਹ ਤੋਂ ਬਾਅਦ। ਉਹ ਚੱਲੇ ਜੀ ਬੈਗ ਆਪਣਾ ਐਂਟਰੀ ਕਰਾ ਕੇ ਆ ਗਏ ਆ ਤੇ ਆਪਣੇ ਬੰਦੇ ਰਹਿ ਗਏ। ਲਓ ਜੀ, ਸਭ ਤੋਂ ਗੰਦੀ ਇਮੀਗ੍ਰੇਸ਼ਨ ਮਲੇਸ਼ੀਆ ਤੇ ਸੁਣ ਸੁਣਨ ਚ ਆਈ ਹੈ ਵੀ ਕਹਿੰਦੇ ਇੱਥੋਂ ਦੀ ਇਮੀਗ੍ਰੇਸ਼ਨ ਖਰਾਬ ਹੀ ਹੈ। ਇੱਧਰ ਪਲੇਨ ਹੈ ਜੀ। ਹੁਣ ਸਾਰਾ ਇਮੀਗ੍ਰੇਸ਼ਨ ਆਪਾਂ ਸਾਰਾ ਕਲੀਅਰ ਕਰਕੇ ਤੇ ਆਪਾਂ ਜਾ ਰਹੇ ਹਾਂ ਜੀ ਜਿੱਥੇ ਆਪਣਾ ਮਤਲਬ ਪਲੇਨ ਆਉਣਾ, ਉੱਧਰ ਜਾ ਰਹੇ ਹਾਂ। ਆਹੋ, ਤੇ ਆ ਦੇਖੋ ਜੀ।
ਉਧਰ ਵੇ ਬਾਬਾ, ਕਿੱਡੇ ਕਿੱਡੇ ਮੁੰਡੇ ਦਾ।
ਉਹ ਯਾਰ, ਤੂੰ ਮਸਾਜ ਬੋਲੀ ਜਾਂਦਾ ਮੈਂ। ਆ ਦੇਖੋ,
ਇੱਕ ਰਿੰਗੜ ਦੇ ਨਾਲ ਮਿਲੀ।
ਆ ਦੇਖੋ ਜੀ ਅਸਲੀ ਪੈਸੇ। ਆਹ ਖੜਾ ਜੀ ਪਲੇਨ। ਇਹ ਜੀ ਕੋਈ ਸਰਵਿਸ ਚੱਲ ਰਹੀ ਹੈ, ਦੇਖੋ ਮਕੈਨਿਕ ਬੈਠੇ ਹੋਏ ਕਿੱਦਾਂ।
ਲੋ ਜੀ, ਸ਼ੁਰੂ ਹੋ ਗਿਆ ਕੰਮ ਤੇ ਇੱਧਰ ਲੱਗ ਗਿਆ ਪਲੇਨ। ਹੁਣ ਚੱਲਦੇ ਹਾਂ ਅੰਦਰ, ਟਾਈਮ ਹੋ ਗਿਆ ਤੇ ਭੀੜ ਬਹੁਤ ਜ਼ਿਆਦਾ ਆ, ਜ਼ਿਆਦਾ ਆ ਤੇ ਭੀੜ ਬਹੁਤ ਜ਼ਿਆਦਾ ਆ।
ਹਨਾ।
ਤੇ ਇਹ ਸਟੇ ਸੀ ਇੱਥੇ ਕੈਨੇਡਾ ਤੋਂ ਹੈ ਵੈਸੇ।
ਜਹਾਜ਼ ਵੀ ਵੱਡਾ ਹੈ। ਹਾਂ, ਇੱਥੇ ਕਈਆਂ ਕਈਆਂ ਦਾ ਆਸਟ੍ਰੇਲੀਆ ਤੋਂ ਵੀ ਸਟੇ ਸੀ ਇੱਥੇ।
ਹਾਂ, ਇੱਥੇ ਸਟੇ ਸੀ ਤਾਂ ਕਰਕੇ ਭੀੜ ਜ਼ਿਆਦਾ ਆ। ਲਓ ਚੱਲ ਗਏ ਜੀ ਜ਼ੋਨ ਥ੍ਰੀ ਵਾਲੇ ਤੇ ਆਪਣਾ ਹੈਗਾ ਫੋਰ। ਆਪਣਾ ਫੋਰ ਹੈ ਆ, ਜ਼ੋਨ ਜ਼ੋਨ ਫੋਰ, ਉਹਨਾਂ ਦਾ ਥ੍ਰੀ ਹੈ। ਚੱਲ ਗਏ ਆ, ਵਾਰੀ ਆ ਗਈ ਉਹ ਜ਼ੋਨ ਫੋਰ। ਲਓ ਜੀ, ਉਹ ਲੱਗਾ ਪਲੇਨ, ਇਹਦੇ ਚੜ੍ਹਨਾ ਆਪਾਂ। ਦੋ ਜਣੇ ਲਿਜਾਣਗੇ ਚਲਾ ਕੇ ਇਹਨੂੰ। ਆ ਵੀ ਰਾਹ ਜਹਾਜ਼ 'ਤੇ ਹੀ ਜਾਂਦਾ ਤੇ ਉਹ ਵੀ ਆ ਜਾ ਰਿਹਾ। ਦੇਖੋ ਰਸਤਾ ਪਲੇਨ 'ਚ। ਇਹ ਪਲੇਨ ਬਹੁਤ ਵੱਡਾ ਹੈ ਪਲੇਨ। ਉਹ ਨਿਆਣਾ ਕਹਿ ਰਿਹਾ ਮੈਂ ਨਹੀਂ ਜਾਣਾ। ਲਓ ਜੀ, ਆ ਗਏ ਅੰਦਰ। ਜੀ ਬਾਰਾਂ ਹੈ ਆਪਣਾ ਸ਼ਾਇਦ, ਡੀ ਹੈ ਇਹ, ਪਿੱਛੇ ਪਿੱਛੇ ਹੈ। ਦੇਖੋ ਸਾਰੇ ਪੰਜਾਬੀ ਹੈ ਤੇ ਬਹੁਤ ਸਪੇਸ ਹੈ ਪਲੇਨ 'ਚ ਔਰ ਕੈਬਨ ਬਣੇ ਹੋਏ ਆ ਪਿੱਛੇ ਵੀ।
Be ready for departure. Thank you. A copy of this safety information card is in your seat pocket. Please read it carefully. Passengers seated next to an emergency exit are requested to study the operation of these exits in the safety card. As this is a non-smoking flight, please do not smoke throughout the flight. Smoking in any form, including e-cigarettes in the toilet, will activate the smoke alarm. Thank you for your attention.
ਹੂੰ।
ਮੈਂ ਕਿਹਾ ਇਹ ਛੇ ਪੈਂਤੀ ਤੇ ਪੌਣੇ ਸੱਤ ਤੋਂ ਪਹਿਲਾਂ
ਜਨਤਾ ਵੀ ਬਹੁਤ। ਇਹਨੇ ਇੱਕਦਮ ਹੀ ਚੱਕਣਾ ਆ।
ਜਦੋਂ ਭਾਜੀ ਐਕਸਪੀਰੀਅੰਸ ਨਾ ਜਦੋਂ ਜਦੋਂ
ਲਓ ਜੀ, ਜਹਾਜ਼ ਚੱਲ ਪਿਆ ਪੂਰਾ ਤੇਜ਼ ਹਨਾ, ਬੈਲੈਂਸ ਕਰ ਰਿਹਾ ਪੂਰਾ, ਸਪੀਡਾਂ 'ਤੇ ਹੋ ਗਿਆ ਜਹਾਜ਼ ਤੇ ਇੱਥੋਂ ਇਹਨੇ ਉਡਾਨ ਭਰ ਰਹੇ ਹੁਣ ਥੋੜ੍ਹੇ ਸਮੇਂ ਤੱਕ। ਚਲੋ ਜੀ, ਉਡਾਨ ਭਰ ਲਈ ਹੈ ਜੀ ਜਹਾਜ਼ ਨੇ। ਤੇ ਦੇਖੋ ਤੁਸੀਂ, ਉਹ ਸੜਕਾਂ ਨੀਚੇ ਰਹਿ ਗਈਆਂ ਤੇ ਵੱਖਰਾ ਫੀਲ ਹੋ ਰਿਹਾ। ਵੈਸੇ ਤਾਂ ਸਹੀ ਚੱਲ ਰਿਹਾ, ਬਹੁਤਾ ਜ਼ਿਆਦਾ ਫੀਲ ਨਹੀਂ ਹੁੰਦਾ ਕਿਉਂਕਿ ਇੱਥੇ ਤਾਂ ਮਤਲਬ ਇੱਦਾਂ ਲੱਗਦਾ ਸਟੇਬਲ ਸਿੱਧਾ ਸਹੀ ਹੈ ਨਾ ਆਪਾਂ ਖੜ੍ਹਾ ਹੋਇਆ ਜਹਾਜ਼, ਬਟ ਰਫਤਾਰ ਬਹੁਤ ਤੇਜ਼ ਆ, ਬਹੁਤ ਉੱਪਰ ਹੈ ਤੇ ਨੀਚੇ ਉਦੋਂ ਜਦੋਂ ਧੁੰਦ ਜਿਹੀ ਆਉਂਦੀ ਹੈ ਜ਼ਿਆਦਾ ਹੈ ਨਾ, ਉਦੋਂ ਥੋੜ੍ਹਾ ਜਿਹਾ ਹੋ ਜਾਂਦਾ ਔਖਾ। ਤੇ ਬਾਕੀ ਸਾਰਾ ਕੁਛ ਵਧੀਆ।
Should require any assistance.
ਆਹ ਦੇਖੋ ਬੱਦਲਾਂ ਦੇ ਨਜ਼ਾਰੇ ਉੱਪਰ, ਹਾਂਜੀ। ਤੇ ਬੜਾ ਸ਼ੁਕਰ ਹੈ ਮਹਾਰਾਜ the.
Dear guests, please advise safely in any form, including e-cigarette is strictly prohibited on all AirAsia flights.
ਅੰਦਰ ਬੈਠੇ ਆ, ਕੋਈ ਸੌਂ ਗਏ। ਤੇ ਮਿਲਦੇ ਹਾਂ ਜੀ ਆਪਾਂ, ਆਪਾਂ ਵੀ ਬੈਠੇ ਹਾਂ ਇੱਥੇ ਤੇ ਮਿਲਦੇ ਹਾਂ ਏਅਰਪੋਰਟ 'ਤੇ, ਅੰਮ੍ਰਿਤਸਰ airport 'ਤੇ ਜੀ।
Other than Malaysia, severe aviation laws and smoking violation may result in imprisonment.
ਇੱਦਾਂ ਬੰਦੇ ਵਿੱਚ ਤੁਰੇ ਫਿਰਦੇ ਆ। ਆ ਸੁੱਤੇ ਪਏ ਸਿੰਘ। ਠੰਡ ਹੋ ਗਈ ਜ਼ਿਆਦਾ ਤੇ ਜੈਕਟ ਪਾ ਲਈ ਆਪਾਂ। ਲਓ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਆਪਾਂ ਅੰਮ੍ਰਿਤਸਰ ਸ਼ਹਿਰ ਪਹੁੰਚ ਗਏ ਹਾਂ ਜੀ। ਤੇ ਇਹ ਉੱਪਰੋਂ ਵਿਊ ਹੈ। ਆ ਇੱਧਰ ਪਲੇਨ ਦੀ ਬੱਤੀ ਜਗ ਰਹੀ ਹੈ ਤੇ ਇੱਥੋਂ ਕੋਸ਼ਿਸ਼ ਕਰਦੇ ਹਾਂ ਦੇਖਣ ਦੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਬਹੁਤ ਜ਼ਿਆਦਾ ਕਲੀਅਰ ਨਹੀਂ, ਦੂਰੋਂ ਦੂਜੇ ਆਈਫੋਨ ਦੇ ਵਿੱਚ ਤਾਂ ਇੱਥੋਂ ਦਰਸ਼ਨ ਹੋ ਰਹੇ ਸੀ ਮਹਾਰਾਜ ਦੇ। ਤੇ ਜਿਹੜਾ ਨੈਕਸਟ ਬਲੌਗ ਆ ਉਹ ਆਪਾਂ ਅੰਮ੍ਰਿਤਸਰ ਉਤਰ ਕੇ ਜਿਹੜਾ ਉਹ ਅਗਲੇ ਭਾਗ ਵਿੱਚ ਆਊਗਾ ਜੀ। ਹਾਂਜੀ, ਤੇ ਹੁਣ ਪਹੁੰਚ ਗਏ ਜੀ ਆਪਾਂ, ਸਾਰੀਆਂ ਸ- ਮਤਲਬ ਸਵਾਰੀਆਂ ਖੜ੍ਹੀਆਂ ਹੋ ਗਈਆਂ ਤੇ ਏਅਰਪੋਰਟ 'ਤੇ ਉਤਰਾਂਗੇ। ਨੈਕਸਟ ਜਿਹੜਾ ਬਲੌਗ ਆ ਰਿਹਾ ਆਪਣਾ, ਉਹਦੇ ਵਿੱਚ ਦੇਖ ਲਿਓ ਸਾਰਾ ਅੱਗੇ ਕਿੱਥੇ ਜਾਣਾ ਵਾ, ਕਿੱਥੇ ਨਹੀਂ। ਜੇ ਹਾਲੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।